ਕੀ ਹਾਲ ਆ ਦੋਸਤੋ, ਮੈਂ ਤੁਹਾਡਾ BillaMehraj Pendu Matt Vlogs ਤੋਂ। ਅੱਜ ਮੈਂ ਡਿਊਟੀ ਤੇ, ਡਿਊਟੀ ਸੀਗੀ ਮੇਰੀ ਨਾਈਟ ਤੇ ਹੁਣ ਹੋਣ ਲੱਗੀ ਹੈ ਖਤਮ। ਅੱਠ ਵਜੇ ਹੋ ਜਾਊ ਖਤਮ, ਦਸ ਪੰਦਰਾਂ ਮਿੰਟ ਰਹਿ ਗਏ। ਫਿਰ ਚੱਲਾਂਗੇ ਘਰੇ ਨਹਾ ਧੋ ਕੇ, ਫਿਰ ਚੱਲਾਂਗੇ ਬਰਾੜ ਬਾਈ ਦੇ ਸ਼ੂਟ ਤੇ। ਮੁਕਲਾਵਾ ਦਾ ਅਹ, ਚੱਲੀ ਜਾਂਦਾ ਅਠਾਰਵਾਂ ਉੱਨੀਵਾਂ ਭਾਗ, ਇੱਧਰੋਂ ਗਾਂਹ ਸ਼ੂਟ ਕਰਨਾ ਤੇ ਕੋਈ ਨਵਾਂ ਕਰੈਕਟਰ ਹੋਇਆ ਤਾਂ ਮੇਰੇ ਲਾਇਕ ਬਾਈ ਵਰਗੇ ਕਰਨਗੇ। ਬਾਕੀ ਹਜੇ ਤਾਂ ਮੈਂ ਉਹਨਾਂ ਦਾ ਬਲੌਗ ਸ਼ੂਟ ਕਰਦਾ ਹੁੰਦਾ ਬਾਈ ਵਰਗਿਆਂ ਦਾ, ਇੱਕ ਆਪਦਾ ਕਰ ਲਈਦਾ। ਟ੍ਰੇਨ ਆਈ ਜਾਂਦੀ ਆ, ਫਾਟਕ ਲੱਗਿਆ ਪਿਆ। ਅਸੀਂ ਹੋਈ ਜਾਂਦੇ ਸ਼ੂਟ ਤੋਂ ਲੇਟ, ਉੱਤੋਂ ਆ ਗਈ ਟ੍ਰੇਨ। ਅੱਧਾ ਘੰਟਾ ਇਹਨੇ ਲਾ ਦੇਣਾ ਟ੍ਰੇਨ ਨੇ ਲੰਘਣ ਵੇਲੇ।
ਓਹੋ, ਟ੍ਰੇਨ ਵੀ ਵੱਡੀ ਹੈ।
ਹੂੰ, ਟ੍ਰੇਨ ਵੀ ਕੋਲੇ ਵਾਲੀ ਆ, ਪੰਜਾਹ ਡੱਬਿਆਂ ਵਾਲੀ।
ਹਾਂ।
ਆ ਜਾਈ ਜਾਂਦੀ ਟ੍ਰੇਨ ਤੇ ਅਸੀਂ ਸ਼ੂਟ ਤੋਂ ਹੋਈ ਜਾਂਦੇ ਸੀ ਲੇਟ, ਉੱਤੋਂ ਟ੍ਰੇਨ ਆ ਗਈ। ਹੁਣ ਆ ਗਏ ਅਸੀਂ ਬਈ, ਕਿੰਨਾ ਦਾ ਸ਼ੂਟ ਆ ਬਈ ਅੱਜ ਆਪਣਾ?
ਢਿੱਲੋਂ ਫੈਮਿਲੀ।
ਢਿੱਲੋਂ ਫੈਮਿਲੀ ਦੇ ਸ਼ੂਟ ਤੇ। ਬਾਈ ਦਾ ਅੱਜ ਕਰੈਕਟਰ, ਉਹਨਾਂ ਨੇ ਇੱਕ ਨਵੀਂ ਵੀਡੀਓ ਸ਼ੂਟ ਕਰਨੀ ਆ, ਉਹਦਾ ਕਰੈਕਟਰ ਆ। ਅਸੀਂ ਪਿੰਡ ਦੇ ਵਿੱਚ ਆ ਗਏ ਜੱਸੀ ਪੂਲੀ, ਜੱਸੀ ਪੂਲੀ ਕਹਿਣਾ, ਜੱਸੀ ਪੋ ਵਾਲੀ, ਜੱਸੀ ਪੂਲੀ ਮਿੰਟਾਂ ਦੇ ਵਿੱਚੋਂ ਜੱਸੀ ਪੋ ਵਾਲੀ।
ਜੱਸੀ ਬੁੱਲੀ ਕਿਤੇ ਜੱਸੀ ਪੌ ਵਾਲੀ।
ਤੇ ਹੁਣ
ਇਹ ਥੋੜੀ ਜ਼ਬਾਨ ਫਿਸਲਦੀ ਹੈ ਬਿੱਲੇ ਦੀ।
ਅਹ ਮੇਰੀ ਥੋੜੀ ਜ਼ਬਾਨ ਤਾਲਗਾ ਛੋਟਾ ਮੇਰਾ, ਪੰਜਾਬੀ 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 ਚ ਮਤਲਬ ਮੇਰਾ ਤਾਲਗਾ ਛੋਟਾ।
ਵੱਢਣ ਵਾਲੀ ਹੈ ਜ਼ਬਾਨ ਤੇਰੀ। ਹਾਂ, ਨਹੀਂ ਨਹੀਂ, ਉਹ ਤੇਰੀ ਜ਼ਬਾਨ ਵੱਢਣ ਵਾਲੀ ਹੈ, ਜੀ ਵੱਢਣ ਵਾਲੀ ਹੈ ਤੇਰੀ।
ਵੱਢਣ ਵਾਲੀ ਹੋਈ ਪਈ ਹੈ। ਇਧਰੋਂ ਰੂੜੀ ਚੱਕਤੀ ਬਾਈ, ਹਜੇ ਕਹਿ ਕੇ ਹਟਿਆ ਸੀਗਾ ਕਿ ਰੂੜੀ ਪਈ ਆ, ਉਹਨਾਂ ਨੇ ਦੂਜੇ ਦਿਨ ਰੂੜੀ ਚੱਕਤੀ।
ਬਾਹਰ ਉਹ ਦੂਜੇ ਦਿਨ ਕਿਉਂ ਮੈਂ ਇੱਥੋਂ ਇੱਧਰ ਗਿਆ, ਮੁੜਦੇ ਉਹਨਾਂ ਨੇ
ਇਹ ਮੁੜਦੇ ਬਾਈ ਇੱਧਰ ਮੋੜ ਦੇ ਤੇ ਗਿਆ, ਉਹਨੂੰ ਰੂੜੀ ਚੱਕਤੀ ਉਹਨਾਂ ਨੇ।
ਨਹੀਂ, ਇੱਧਰੋਂ ਉਧਰੋਂ ਆਪਾਂ ਸ਼ੂਟ ਤੇ ਆਏ ਆ ਤੇ ਘਰੇ ਘਰੋਂ ਜਦੋਂ ਜਾਣ ਲੱਗਾ ਦੋ ਤਿੰਨ ਘੰਟਿਆਂ ਬਾਅਦ ਉਹਨਾਂ ਨੇ ਜਾ ਕੇ ਰੋਟੀ
ਆਹ ਦੇਖੋ ਅਮਰੀਕਨ, ਉਹ ਕਿਹੜੀ ਹੁੰਦੀ ਅਮਰੀਕਨ ਫਿਰਦੀ।
ਹਾਂ, ਲਿਆਓ ਜੀ, ਅਸੀਂ ਪਹੁੰਚ ਗਏ ਹਾਂ ਹੁਣ ਦੁਕਾਨ ਤੇ ਔਰ ਸ਼ਾਮੇ ਲਾ ਦਈਏ।
ਪਹੁੰਚ ਗਏ ਜੀ ਅਸੀਂ।
ਓਏ ਗੁੰਨਾ ਖੜਾ ਓਏ, ਦੇਖ ਲਓ ਗੁੰਨਾ ਅੱਜ ਘਰੇ ਆ।
ਗੁੰਨਾ ਖੜਾ ਗੁੰਨਾ। ਆਏ ਗੁੰਨਾ ਅੱਜ ਘਰੇ ਸਕੂਲ ਨਹੀਂ ਗਿਆ ਹੈ? ਸਕੂਲ ਕਿਉਂ ਨਹੀਂ ਗਿਆ ਹੈ? ਜਾਂਦਾ ਨਹੀਂ ਹੁੰਦਾ ਸ਼ਾਰਟ।
ਆਪਣਾ ਮਕਸਦ ਹੈ ਨਾ ਵੀ ਉੱਥੇ ਸਟੋਰੀ ਪੂਰੀ ਉਹ ਖੜੀ ਹੈ, ਜਮਾਂ ਪੀਕ ਤੇ ਹੈ ਉੱਥੇ, ਜੇ ਆਪਾਂ ਉੱਥੇ ਹੋਰ ਪਾਸੇ ਲੈ ਜਾਂਦੇ ਹਾਂ ਕੋਈ।
ਕੀ ਕਰੀ ਜਾਂਦੇ ਹੋ ਓਏ? ਹੈਂ, ਖੇਡੀ ਜਾਂਦੇ ਹੋ? ਕੀ ਲਿਖੋਗੇ ਉੱਤੇ? ਹੈਂ, ਸਕੂਲ ਨਹੀਂ ਗਏ? ਸਕੂਲ ਸਕੂਲ ਨਹੀਂ ਗਏ? ਮੰਡੇ ਨੂੰ ਜਾਓਗੇ? ਛੁੱਟੀ ਅੱਜ ਹੈਂ? ਠੀਕ ਆ, ਠੀਕ ਆ।
ਗਰਮੀ ਦੇ ਨਾਲ ਕਿਤੇ ਕਿਤੇ ਬੁੱਲ ਸੁੱਕਦੇ ਆ, ਮੇਰੇ ਬਹੁਤ ਬੁੱਲ ਸੁੱਕਦੇ ਆ, ਨਾਲੇ ਉਹ ਹੋ ਜਾਂਦਾ, ਮੂੰਹ ਸੁੱਕ ਜਾਂਦਾ ਪਾਣੀ ਨਾਲ, ਐਂ ਕਰਦਾ ਬੰਦਾ।
ਮੇਰਾ ਤਾਂ ਆਪ ਸੁੱਕੀ ਜਾਂਦਾ ਬਾਈ। ਬਾਹਰ ਜੀਭ ਲਾਉਂਦੇ ਆਪਾਂ ਵੱਧ ਖਰਾਬ ਹੁੰਦੇ ਆ ਫਿਰ।
ਹਾਂ, ਇਹਦੇ ਵਿੱਚ ਉਹਦਾ ਗੁੰਨੇ ਗੁੰਨੇ ਤੇ ਮੈਂ ਦਿਖਾ ਪੁੱਤ, ਆ ਗੁੰਨੇ ਨੂੰ ਦਿਖਾਓ ਇਧਰ, ਹੈਲੋ ਕਰੀ ਚੁੱਕ ਕੇ ਹੱਥ ਨਾਲ ਜੋਰਾ ਕਰਨਾ ਥੋੜਾ।
ਹੂੰ। ਹੈਲੋ ਕਰਦੇ, ਹੈਲੋ।
ਹੈਲੋ ਕਰਦੇ।
ਲੈ ਭਾਈ ਜਾਈਏ
ਹਾਂ।
ਹਾਏ ਪਾਣੀ ਦੇ
ਹਾਂ ਜਾਨ ਕਿਹਦਾ ਖੜਾ
ਅੱਛਾ ਤਾਂ
ਹੂੰ
ਤੁਸੀਂ ਕਰਿਆ ਜੀ ਸ਼ੂਟ?
ਅੱਛਾ ਦੂਜਾ ਹੀ ਹੈ ਮੈਂ ਕਿਤੇ ਨਿੰਬੂ ਪਾਣੀ
ਨਿੰਬੂ ਪਾਣੀ ਤਾਂ
ਆਂਟੀ।
ਕਰਿਆ ਸ਼ੂਟ ਜੀ?
ਹਾਂਜੀ ਸ਼ੂਟ ਕਰੇ ਬਹੁਤ ਗਰਮੀ ਸੀ ਤੇ ਗਰਮੀ 'ਚ ਮੁੜਕੋ ਮੁੜਕੀ ਹੋ ਗਏ ਤੇ ਇੱਕ ਉੱਥੇ ਬੈਠੀਆਂ ਸੀ ਜਿਨ੍ਹਾਂ ਤੇ ਸ਼ੂਟ ਕਰਨ ਗਏ ਗਾਈਆਂ ਵਿਚਾਰੀਆਂ ਧੁੱਪੇ ਬੈਠੀਆਂ ਸੀ।
ਓਹੋ।
ਉਹ ਛਾਵੇਂ ਕਰਕੇ ਉਹਨੂੰ ਪਾਣੀ ਪਿਆ ਕੇ ਆਈਆਂ ਤਿੰਨ ਬਾਲਟੀਆਂ ਪਾਣੀ ਦੀਆਂ ਪੀ ਗਈ। ਗਾਂ
ਦੇਲਾ ਪਾਣੀ ਨਹੀਂ ਪਿਆ।
ਪਰ ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਸੀਗਾ ਕਿ ਗਾਵਾਂ ਨੂੰ ਪਾਣੀ ਪਾਉਣਾ।
ਹੋਰ
ਪੁੰਨ ਲੱਗੂਗਾ ਬਾਹਲਾ
ਜੀ ਆ ਗਈ ਹੈ ਕਰਮ ਕੌਰ।
ਹਾਂ ਤੇ ਮੈਂ ਤਾਂ ਫਿਰ ਮਹਿੰਦਰ ਨੂੰ ਵੀ ਕਹਿ ਕੇ ਆਈ ਆਂ ਮੈਂ ਕਿਹਾ ਭਾਈ ਇਹਨਾਂ ਨੇ ਕਿਉਂ ਸਰਾਪ ਲਿਆ
ਹੂੰ ਆ ਗਏ ਜੀ।
ਹੈਲੋ ਜੀ ਗਰਮੀ ਬਾਹਲੀ ਆ।
ਤੁਸੀਂ
ਹੂੰ
ਜਮੀ ਨਹੀਂ ਥਾਂ ਉਹਨਾਂ ਨੇ ਤਾਂ
ਗਰਮੀ ਵਾਲੀ ਹੈ, ਸਾਰਿਆਂ ਨੂੰ ਗਰਮੀ ਵਾਲੀ ਹੈ।
ਆਂਟੀ ਤੇ ਚੰਗੀ ਕਲਾਸ ਲਾ ਕੇ ਆਈ ਆ ਉਹਨਾਂ ਦੀ।
ਹੈ ਨਹੀਂ
ਨਾ ਧੁੱਪੇ
ਹਾਂ ਮੈਂ ਤਾਂ ਫਿਰ
ਇਹਨਾਂ ਥਾਂ ਫਿਰ ਕਿਉਂ
ਬੈਠ ਸੀ
ਕਹਿ ਕੇ ਆਈ ਆਂ ਮੈਂ ਤਾਂ ਮਹਿੰਦਰ ਨੂੰ।
ਰੱਖੀਆਂ ਇਹਨਾਂ
ਤੇ ਉਹਨਾਂ ਦੇ ਸਰਲਾ ਜਿਹਾ ਹੈ ਤਾਂ ਹੈਗਾ
ਮੈਂ ਕਿਹਾ ਇਹਨਾਂ ਨੂੰ ਰੱਖੀਆਂ ਕਿਉਂ ਆ ਜੇ ਨਹੀਂ ਸਾਂਭਦੀਆਂ
ਪਤਾ ਕੀ ਹੈ ਹਜੇ ਨਿੰਮੇ ਥੱਲੇ ਤਾਂ ਮਾੜਾ ਮੋਟਾ ਥਾਂ ਜਿਹਾ ਹੈਗਾ ਉਹਨਾਂ ਦਾ ਕਿੱਕਰ ਥੱਲੇ ਤਾਂ ਡੱਬ ਖੜੱਬੀ ਛਾਂ ਉਵੇਂ ਬੈਠੀਆਂ ਰਹਿੰਦੀਆਂ
ਹਾਏ ਹਾਏ ਬੇਟੇ ਨਿੰਮ ਦੀ ਛਾਂ ਪਰਾਂ ਹੀ ਵਗ
ਆਇਓ ਜੀ ਪਾਣੀ।
ਉਹ ਤਾਂ ਸੇ
ਜਾਂਦੀ ਐ ਗਾਈਆਂ ਕੋਲ ਤਾਂ ਰਹਿੰਦੀ ਨਹੀਂ
ਹਾਂ।
ਹਾਂ ਉਹ ਉਹ
ਨਹੀਂ ਤੇ ਸਰਲਾ ਜਿਹਾ ਹੈਗਾ ਇਸ ਪਾਸੇ ਉੱਥੇ ਬੰਨ
ਕੁਛ ਨਹੀਂ ਕਿੱਕਰ ਜਮਾ ਸੁੱਕੀ ਪਈ ਐ ਲੋਹੇ ਦੀਆਂ ਚਾਦਰਾਂ ਤੇ ਜੇ ਉਹ
ਲੋਹੇ ਦੀਆਂ ਚਾਦਰਾਂ ਉਹ ਤਾਂ ਉਦੋਂ ਵੀ ਤਪਦੀਆਂ।
ਮੈਂ ਤੇ
ਪਰਾਲੀ ਸਿੱਟਦੇ ਨਾ ਤੇ ਠੰਡੀ ਰਹੇ ਛੱਤ।
ਕੁਛ ਨਾ ਕੁਛ ਤਾਂ ਫਰਕ ਪੈ ਕੋਈ ਪੱਖਾ ਪੁੱਖਾ ਲਾ ਦੇ।
ਚਲ ਪਾ ਦੇਣਾ ਉਹਨਾਂ ਨੂੰ ਪਸ਼ੂਆਂ ਦਾ ਤਾਂ ਵੀ ਇੰਨੀ ਗਰਮੀ ਆ
ਕੁਛ ਨਹੀਂ ਲਾਉਂਦੇ ਵਿਚਾਰੀਆਂ ਧੁੱਪੇ ਐ ਬੈਠੀਆਂ
ਚੁਗਲੀਆਂ ਚੁਗਲੀਆਂ ਚੁਗਲੀਆਂ
ਉਹਦਾ ਤਾਂ ਪੀ ਜਾਂਦਾ
ਹਾਂ
ਕਿੱਕਰ ਅੱਧੀ
ਚੁਗਲੀਆਂ ਚੁਗਲੀਆਂ
ਚੁਗਲੀਆਂ ਚੁਗਲੀਆਂ ਚੁਗਲੀਆਂ ਨਹੀਂ ਕਰਦੇ ਬਈ ਸਹੀ ਗੱਲ
ਚੁਗਲੀਆਂ ਹਾਂ
ਸਹੀ ਗੱਲ ਹੈ ਜੀ।
ਕਹਿੰਦੇ ਆ ਹੈ
ਹਾਂ।
ਇੱਥੇ ਆਪ ਦੇਖ ਲਾ ਆਪਾਂ ਭੱਜ ਕੇ ਪੱਖੇ ਹੇਠ ਆਉਂਦੇ ਆ
ਗੱਲ ਤਾਂ ਸਹੀ ਆ।
ਵੀ ਜੇ ਤਾਂ ਪਸ਼ੂ ਰੱਖੋ ਤਾਂ ਉਹਦੀ ਸਾਂਭ ਸੰਭਾਲ ਕਰੋ ਨਹੀਂ ਰੱਖੋ ਹੀ ਨਾ
ਨਵਾਂ ਸੂਟ ਪਾ ਲਿਆ ਦਿਖਾ ਤਾਂ ਦੇ।
ਛੱਡ
ਪੀ ਲਿਆ ਜੀ ਨਿੰਬੂ ਪਾਣੀ?
ਕਰਮੋ ਸੁਣਾਓ ਕੋਈ ਗੱਲਬਾਤ।
ਮੈਂ ਤਾਂ ਕਿ ਨਿੰਬੂ ਪਾਣੀ ਮੈਂ ਤਾਂ ਕਿ ਨਿੰਬੂ ਪਾਣੀ।
ਹਜੇ ਤਾਂ ਦਿਮਾਗ ਦਾ ਚੱਕਿਆ ਪਿਆ ਗਾ।
ਗਰਮੀ ਨਾਲ
ਬਾਕੀ ਨਹੀਂ ਚੱਕਦਾ ਉਹ ਤੂੰ ਸੁਣਾ ਕੋਈ ਗੱਲਬਾਤ।
ਗਰਮੀ ਨੇ
ਗਰਮੀ ਨੇ
ਮੈਂ ਕੀ ਸੁਣਾ ਅਸੀਂ ਗੱਲਬਾਤ ਬਸ ਜਿਹੜੀਆਂ ਗੱਲਾਂ ਤੁਸੀਂ ਕਰਤੀਆਂ ਹੁਣ ਇਹਨਾਂ ਨੂੰ ਚੁਗਲੀਆਂ ਮੰਨ ਲਓ ਇਹਨਾਂ ਨੂੰ ਆਏ ਮੰਨ ਲਓ ਵੀ
ਨਿੰਬੂ ਪੈ ਸੀ ਨਿੰਬੂ ਪਾਣੀ ਬਣਾ ਲੈਂਦੇ ਸੀ ਆਪਾਂ
ਇਹ ਤਾਂ ਚੰਗੀ ਗੱਲ ਹੈ ਜੀ।
ਗਾਈਆਂ ਦਾ ਵਿਚਾਰੀਆਂ ਦਾ ਪੁੰਨ ਖੱਟਿਆ ਇਹਨਾਂ ਨੇ ਜਿਹੜਾ ਪਾਣੀ ਪਿਆ ਕੇ ਆਏ ਆ ਛਾਵੇਂ ਬੰਨ੍ਹ ਕੇ ਆਏ ਆ।
ਉਹ ਤੇ ਮੈਕ ਪਏ ਸੀਗੇ।
ਹੋਰ?
ਮੈਂ
ਹਾਂਜੀ ਮੈਂ
ਨਹੀਂ ਬਈ ਮੈਂ ਕਦੋਂ ਤੋਂ ਪਾਸੇ ਆ।
ਕਦੇ ਤੇ
ਚੱਕ ਲਏ ਸੀ ਮੈਂ ਨਹੀਂ ਜੇਬ
ਆਰਟਿਸਟ ਵੱਡਾ
ਚੱਲੇ ਤੁਸੀਂ
ਜੇਬ ਚੋਂ ਕੱਢ ਕੇ ਰੱਖੇ ਸੀ ਨਾ ਮੈਂ।
ये वाले आर्टिस्ट से भी बात कराएं आप।
ਆ ਲਓ ਚੱਲੇ?
ਹਾਂ
हम्म?
ਚੱਲੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ
हाँ मैं चल लिया
ਲਓ ਜੀ ਇੱਧਰ ਹੋ ਗਏ ਫ੍ਰੀ
ਚੱਲਣਾ ਨਹੀਂ
मैं जाता हूँ मैं हो गया फ्री बिल्कुल टाइम ਦੇ ਨਾਲ ਹੁਣ।
ਹਾਂ ਇਹ ਚੱਲੇ ਆ।
ਤੇ ਬੇਟਾ ਆਪਣਾ ਮੰਗਲਵਾਰ ਦਾ ਸ਼ੂਟ ਹੈ ਠੀਕ ਹੈ?
ਹੁਣ ਅਸੀਂ ਇੱਥੇ ਬੈਠੇ ਆ। ਆ ਲਓ।
ਮੰਗਲਵਾਰ ਕਰਦਾ।
ਇਹਨਾਂ ਦੇ ਆ ਜੀ ਇਹਨਾਂ ਦੇ ਆ।
ਹਾਂ ਮੰਗਲਵਾਰ ਕਰ ਫਿਰ ਮਨਿੰਦਰ ਨੇ ਮਨਿੰਦਰ ਇਹਨਾਂ ਫਿਰ ਉਹ ਮਨਿੰਦਰ ਹੈ ਨਹੀਂ ਫਿਰ ਉਹ ਤੋਂ ਬਾਅਦ ਚ।
ਕਿਉਂ ਕੀ ਗੱਲ ਮੰਗਲਵਾਰ ਕਿਵੇਂ ਕਰ ਕਿਉਂ?
ਹੈ ਨਹੀਂ ਹੈ ਨਹੀਂ ਉਹਨੇ ਜਾਣਾ।
ਸਹੀ ਹੈ ਦੂਰ ਜਾ ਮਾੜੀ
ਓਕੇ
ਮੰਗਲਵਾਰ ਦਾ
ਆਏ ਕਰੀ ਆਏਂ ਕਰ ਮਾੜਾ ਜਿਹਾ ਚੱਕ
ਕਿਤੇ ਜਾਣਾ ਉਹਨੇ
ਉਹਨੇ ਜਾਣਾ ਬਾਹਰ ਤਾਂ ਹੀ ਤਾਂ ਆਪਾਂ ਮੰਗਲਵਾਰ ਦਾ ਕੀਤਾ ਫਿਰ।
ਪਿੱਛੇ ਨੂੰ ਪਿੱਛੇ ਨੂੰ ਪਿੱਛੇ ਨੂੰ ਮਾੜਾ ਹਾਈ
ਉਹਨੇ ਬਾਹਰ ਕਿੱਥੇ ਜਾਣਾ
ਇੱਥੋਂ ਬਣਦੀ ਹੈ ਨਾ ਬੁਲਬੁਲੇ ਜਿਹੇ ਬਣਦੇ ਨਾ ਆਹ ਦੇ ਭਾਬੀ ਇੱਥੋਂ ਵੀ ਖੁੱਲਦਾ।
ਉਹ ਹੁਣ ਮੈਨੂੰ ਪਤਾ ਨਹੀਂਗਾ ਤੇ
ਤੇ ਉਹ ਆਪਦਾ ਦਿਨ ਕਿਹੜਾ ਰੱਖੂਗੀ?
ਉਹਦੇ ਤਾਂ ਤੋਂ ਆਹ ਚੀਜ਼ਾਂ ਜਿਵੇਂ ਥੋੜੀ ਜਿਹੀ ਵੱਧ ਨਹੀਂ ਹੁੰਦੀ
ਉਹ ਕਹਿੰਦੀ ਐਤਕੀਂ ਮੈਂ ਰੱਖਦੀ ਹਾਂ, ਅਗਲੇ ਹਫਤੇ ਰੱਖੂੰਗੀ ਨਾ ਮੰਗਲਵਾਰ ਦਾ। ਵੀ
ਅੱਛਾ ਉਹ ਕਿਤੇ ਜਾਣਾ
ਹਾਂ
ਸ਼ੁੱਕਰਵਾਰ ਨੂੰ ਵੀ ਉਹਨੇ ਜਾਣਾ ਕਿਤੇ। ਇਸ ਕਰਕੇ ਮੈਨੂੰ ਹੁਣ ਸ਼ੁੱਕਰਵਾਰ ਵਾਲਾ ਦਿਨ ਮੰਗਲਵਾਰ ਨੂੰ
ਅੱਛਾ ਜਾਣਾ ਹੈ
ਕਾਟ ਘੱਟ ਪਈ ਹੈ ਮੂਹਰਲੀ
ਕਰਾ ਠੀਕ ਹੈ ਕਰਮੋ?
ਤਾਂ ਨਹੀਂ ਦੇਖਣਾ ਹੁੰਦਾ
ਹਾਂਜੀ।
ਮੰਗਲਵਾਰ ਦਾ ਦਿਨ ਹੋ ਗਿਆ ਆਪਣਾ ਹੁਣ
ਓਕੇ
ਦੇਖਾਂ।
ਠੀਕ ਹੈ
ਪੱਕਾ ਹੀ ਹੋਊ ਮੰਗਲਵਾਰ ਦਾ
ਮੰਗਲਵਾਰ ਨੂੰ ਸ਼ੂਟ ਹੋਣਾ।
ਹਾਂ ਮੰਗਲਵਾਰ ਦਾ ਪੱਕਾ ਬਾਕੀ ਮੈਂ ਤੁਹਾਨੂੰ ਫੋਨ ਕਰਦਾ ਠੀਕ ਹੈ ਜੀ ਹਾਂ।
ਉਹ ਤਾਂ ਸਹੀ ਹੈ ਥੋੜੀ ਜਿਹੀ ਇੱਕ ਫੀਟਿੰਗ ਕਰ
ਠੀਕ ਹੈ ਜੀ ਆਹ ਸਾਡੇ ਨਵਾਂ ਕਰ
ਠੀਕ ਹੈ ਆਂਟੀ ਜੀ।
ਹਾਂ ਠੀਕ ਹੈ
ਮੂਹਰੇ ਕਾਟ ਪਾਉਣ ਵਾਲੀ ਬੜੀ
ਠੀਕ ਹੈ ਜੀ।
ਹਾਂ ਕਿਹਦੇ ਆ
ਮਾੜੀ ਇੱਥੋਂ ਫੀਟਿੰਗ
ਇੱਧਰ ਦਿਖਾ ਇੱਧਰ ਦਿਖਾ ਮੇਰਾ ਜੂੜੀ ਮਾਸਟਰ ਤੇਰੀ ਜੂੜੀ ਵਾਸਤੇ ਕਮੈਂਟ ਆਉਂਦੇ ਹੁੰਦੇ ਆ। ਉਹਨਾਂ ਨੂੰ ਉਹਨਾਂ ਨੂੰ ਐਂ ਕਹਿ ਕਿ ਮੇਰੀ ਜੂੜੀ ਕਿਵੇਂ ਲੱਗਦੀ ਆ?
ਇਹ ਉਹ ਹੋਊਗਾ ਅਮਨ ਇੱਕ ਵਾਰੀ ਪਾ ਕੇ ਇਹਨੂੰ ਧੋ ਕੇ ਦੇਖੀ
ਕਹਿ ਦੱਸੋ ਵੀ ਜੂੜੀ ਕਿਵੇਂ ਲੱਗਦੀ ਹੈ ਜੂੜੀ ਕਿਵੇਂ ਲੱਗਦੀ ਹੈ?
ਹਾਂ ਧੋ ਕੇ ਫੇਰ ਉਹ ਤੋਂ ਬਾਅਦ ਉਹ ਕਰਾਈ।
ਕੱਪੜਾ ਧੋ ਕੇ ਪਿਓਰ ਕਾਟਨ ਉਹ ਤੋਂ ਬਾਅਦ ਜੇ ਕੋਈ ਰੰਗ ਲੱਗਿਆ ਤਾਂ ਦੁਬਾਰਾ ਸੈਟਿੰਗ ਕਰ।
ਆਓ ਜਨ ਆ ਉਹਨੇ ਅਹ, ਕੁਦਰਤ ਨੇ ਫੁੱਲ ਬਣਾਇਆ ਉਧਰ ਗੁਲਾਬ ਦਾ ਹਜ਼ਾਰ ਖਿੜਿਆ ਹੈਗਾ
ਤੂੰ ਤਾਂ ਸੋਹਣਾ ਲੱਗਦਾ ਪਾਇਆ।
ਕੁਦਰਤ ਨੇ ਕੁਦਰਤ ਬਣਾਇਆ।
ਹਾਂ ਬਾਈ ਉਹ ਨਿਕਲ ਗਈ ਨਿਕਲਦੀ ਕੀ ਹੈ ਹਜੇ ਇੱਕ ਵਾਰੀ ਆਂਟੀ ਮੇਰੇ ਨਾਲ ਮੇਰੇ ਮਾਤਾ ਨਿਕਲੀ ਤੇ ਆਹ ਲਾਡੀ ਛੋਟਾ ਹੁੰਦਾ ਸੀਗਾ ਤੇ ਮੈਂ ਨਾ ਜਦੋਂ ਜਾ ਉਹ ਅਹ, ਮੇਰੇ ਮਾਤਾ ਨਿਕਲੀ ਸਾਰੇ ਪਿੰਡ ਤੇ ਉਹ ਹੋ ਗਈ ਨਾ ਤੇ ਮੈਂ ਮੈਨੂੰ ਕਹਿੰਦਾ ਬੱਬੂ ਅਹ, ਤੂੰ ਆਇਆ ਨਹੀਂ ਮੈਨੂੰ ਲੈਣ ਵਾਸਤੇ ਤੇ ਵੀਰਪਾਲ ਕੋਲ ਸੀਗਾ।
ਨਿਕਲ।
ਮੈਂ ਕਿਹਾ ਮੈਂ ਤਾਂ ਨਹੀਂ ਆਇਆ ਮੇਰੀ ਮਾਤਾ ਨਿਕਲੀ ਹੋਈ ਸੀ। ਬੈਠਾ ਬੈਠਾ ਕਹਿੰਦਾ ਮਾਤਾ ਆਪੇ ਨਿਕਲੀ ਸੀ ਕਿ ਕਿਸੇ ਬਾਬੇ ਤੋਂ ਕਢਾਈ ਸੀ? ਕਹਿੰਦਾ ਲੱਡੂ। ਤੇ ਹੋਰ ਆ ਕਹਿੰਦਾ ਕਿਸੇ ਬਾਬੇ ਤੋਂ ਕਢਾਈ ਸੀ ਆ ਕਹਿੰਦਾ ਐ ਇਹ ਤਾਂ ਗੱਲਾਂ ਸੀ ਇਹਦੀਆਂ। ਚੰਗਾ ਭੈਣੇ ਮੇਰੀ ਕਸਮ 22 ਮਿੰਟ ਦੀ ਵੀਡੀਓ ਉਹ ਕਰਤੀ ਆ ਆਹ ਉਧਰਲੇ ਪਾਸੇ ਠੀਕ ਹੈ ਦੂਜੀ ਚ ਹੈ
ਦੂਜੀ ਚ ਹੈ ਨੀ ਸੀ ਕਹਿਣਾ ਕਿ ਪੁੱਛਣਾ ਕਾਲੇ ਨੂੰ
ਹਾਂ ਹੈ ਨਹੀਂ ਕੁਝ ਦੂਜੇ ਵਾਲੇ ਚ ਤਾਂ ਮੇਰਾ ਹੁੰਦਾ ਹੀ।
ਨਾ ਤੇ ਤੂੰ।
ਅਸੀਂ ਸ਼ੂਟ ਖਤਮ ਕਰਕੇ ਚੱਲੇ ਆ ਹੁਣ ਘਰ ਨੂੰ ਬਾਈ ਨਾਲ ਮੈਂ ਚੱਲਿਆ।
ਹਾਂਜੀ ਹੁਣ ਹੋ ਗਿਆ ਵਿਹਲੇ ਹੁਣ ਅਸੀਂ ਚੱਲੇ ਆ ਬਈ
ਤੇ ਹੁਣ ਬਾਈ ਦਾ ਸ਼ੂਟ ਨਿਬੜ ਗਿਆ ਬਾਈ ਦਾ ਵਿਹਲੇ ਬਾਈ ਗਰਮੀ ਨਾਲ ਭੱਜਿਆ ਪਿਆ। ਮੁੜ ਕੇ ਨਾ ਮਿਹਨਤ ਬਹੁਤ ਲੱਗਦੀ ਆ।
ਆਹੋ ਬਟ ਅੱਜ ਅਸੀਂ ਜਲਦੀ ਵਿਹਲੇ ਹੋ ਗਏ
ਹੂੰ ਹੂੰ ਹੂੰ। ਤੇ ਹੁਣ ਅਸੀਂ ਕਰੀ
ਇਸੇ ਕਰਕੇ ਜਿਹੜਾ ਅੱਜ ਬਲੌਗ ਆਊਗਾ ਬਹੁਤ ਛੋਟਾ ਛੋਟਾ ਬਲੌਗ ਆਊਗਾ
ਹੂੰ। ਆ ਥੋੜਾ ਜ਼ਿਆਦਾ ਬਣਿਆ ਨਹੀਂ 6-7 ਮਿੰਟਾਂ ਦੀ ਬਣਿਆ ਪਰ ਜਿੰਨਾ ਕੁ ਆਊਗਾ ਉਹ
ਉਹ ਨਹੀਂ ਜਿੰਨਾ ਕੁ ਆਊਗਾ ਇੰਨਾ ਨਹੀਂ ਆਉਂਦਾ ਅੱਧਾ ਕੱਲ ਵਾਲਾ ਪਾਵਾਂਗੇ ਹਾਂ ਐਗਜ਼ੌਸਟ
ਕੱਲ੍ਹ ਵਾਲਾ ਪਾਵਾਂਗੇ ਐਡਜਸਟ ਕਰਕੇ ਪਾਵਾਂਗੇ ਕੱਲ੍ਹ ਵਾਲਾ। ਚਲੋ ਠੀਕ ਆ ਜੀ, ਤੁਹਾਨੂੰ ਬਾਕੀ ਵਿਊ ਦਿਖਾਵਾਂਗੇ ਜਾਂਦੇ ਹੋਏ। ਕੀ ਚੂਹੇ ਵਾਂਗੂ ਖੁੱਡਾ ਪੁੱਟੀ ਜਾਂਦਾ ਓਏ?
ਇਹ 'ਚ ਨਾ ਉਹ ਕੱਢਣਾ ਸੋਨਾ।
ਕੋਲਾ ਕੱਢਣਾ?
ਕੋਲਾ ਵੀ ਤੇ ਸੋਨਾ ਵੀ।
ਸੋਨਾ ਇੱਥੇ
ਸਾਨੂੰ ਖਬਰ ਆਈ ਹੈ ਬਈ ਇੱਥੇ ਸੋਨਾ ਹੈ ਇਹਦਾ ਹਸਪਤਾਲ 'ਚ।
ਏਮਜ਼ ਹਸਪਤਾਲ ਚ?
ਹੂੰ।
ਸੋਨਾ ਤਾਂ ਬਹੁਤ ਆ।
ਹੈ ਤਾਂ ਕੋਈ ਲੱਭਿਆ ਨਹੀਂ ਪਰ ਇਹ 'ਚ ਕੂੜੀ ਭਾਈ ਨਿਕਲੀ ਜਾਂਦੀ ਯਾਰ ਕੀ
ਠੀਕ ਆ, ਸੋਨਾ ਤਾਂ ਬਹੁਤ ਆ, ਬਸ ਨਿਗਾਹ ਤੜਕੇ ਤੜਕੇ ਮਾਰਨੀ ਪੈਂਦੀ ਆ।
ਹੂੰ। ਰਾਤ ਨੂੰ ਕਹਿੰਦੇ ਚਮਕਦਾ ਹੁੰਦਾ ਨਾ ਦਿਖ ਜੂਗਾ।
ਹੂੰ, ਹੋਰ ਚੜ੍ਹਦੀ ਕਲਾ?
ਮੈਂ ਕਿਹਾ ਪੂਰੀ।
ਮੂੰਹ ਦਿਖਾ ਦੇ ਮਾੜਾ ਜਿਹਾ ਫਿਰ। ਇਹ ਆਪਣਾ ਯਾਰ ਦੋਸਤ ਨਿਤਿਸ਼।